ਤੋ ਕਿ ਪਚਾਰਾ ਦੇ ਵਿਧਾਇਕ ਅਜੀਤਪਾਲ ਸਿੰਘ ਕੋਲੀ ਨੇ ਪਚਾਰਾ ਦੇ ਵਿੱਚ ਵਹਿਣ ਵਾਲੀ ਵੱਡੀ ਨਦੀ ਤੇ ਜਾ ਕੇ ਹੜ ਰੋਕੂ ਪ੍ਰਬੰਧ ਦਾ ਜਾਇਜ਼ਾ ਲਿਆ। ਉਹਨਾਂ ਕਿਹਾ ਕਿ ਬਰਸਾਤ ਦੇ ਦਿਨਾਂ ਦੇ ਵਿੱਚ ਇਸ ਦਰਿਆ 'ਚ ਪਾਣੀ ਦੀ ਬਹੁਤਾਤ ਹੁੰਦੀ ਹੈ ਜੋ ਕਿ ਗਵੰਡੀ ਰਾਜ ਹਿਮਾਚਲ ਤੋਂ ਵੀ ਛੱਡਿਆ ਜਾਂਦਾ ਹੈ। ਜਿਸ ਦੀ وجہ ਦੇ ਨਾਲ ਨੇੜਲੇ ਇਲਾਕਿਆਂ 'ਚ ਪਾਣੀ ਭਰ ਜਾਂਦਾ ਜੋ ਕਿ ਹੜ ਦਾ ਰੂਪ ਕਾਰਨ ਕਰ ਲੈਂਦਾ ਹੈ। ਪਰ ਇਸ ਵਾਰ ਇਸ ਨਦੀ ਨੂੰ ਪੂਰੀ ਤਰ੍ਹਾਂ ਸਾਫ਼ ਕਰ ਦਿੱਤਾ ਗਿਆ। ਕੰਟਰੋਲ ਰੂਮ ਵੀ ਬਣਾਇਆ ਗਿਆ ਤਾਂ ਜੋ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਪਹਿਲਾਂ ਜਿਵੇਂ ਦੱਸਿਆ ਆਪ ਸੀਨੀਅਰ ਕੌਂਸਲ ਦੋਨਾਂ ਖਾਮਾ ਤੋਂ ਅਸੀਂ ਸੰਭਾਈ ਕਰਦੇ ਆ ਰਹੇ ਸੀ ਮਿਕਸ ਸੈਕਸ਼ਨ ਜਿਹੜਾ ਹੈ ਸਾਡਾ ਇਹ ਪਹਿਚਾਣ ਇੱਕ ਨੇ ਜਿਹੜਾ ਇੰਨੇ ਤੱਕ ਪਹੁੰਚ ਰਿਹਾ ਤੇ 3-4 ਦਿਨ ਦੇ ਵਿੱਚ ਅਸੀਂ ਗੰਗਰ ਇਹ ਚਾਲੇ ਵੱਡੇ ਬੂਮ ਵਾਲੇ ਜਿਹੜੇ ਨੇ ਉਹ ਮਸ਼ੀਨ ਜਿਹੜੀਆਂ ਹੈ ਵੀ ਦਰਸ਼ਿਤ ਹੈ ਉਹ ਵੀ ਇੰਨੇ ਕੰਮ ਕਰ ਰਹੇ ਹਨ ਕਾਰੀਆਂ ਕੱਲ੍ਹ ਪਸਵਥੇ ਆ ਜਾਣੀਆਂ ਤੇ ਉਸ ਦੇ ਵਿੱਚ ਅਸੀਂ ਲੱਗਦਾ ਸੀ ਕਿ ਕੌਂਸਲ ਜਿਹੜਾ ਪਟਿਆਲਾ ਵਾਸੀ ਜਿਹੜੇ ਨੇ ਆਪਣਾ ਜਿਹੜਾ ਸੰਘਣਾ ਉੱਪਰ ਚੜਾ ਰਹੇ ਨੇ ਉਹਨਾਂ ਦਾ ਕਰਨ ਦਾ ਕਰ ਰਹੇ ਹਾਂ ਜਿਹੜੇ ਆਪਣੇ ਆਪ ਉਹ ਸਾਡੇ ਮੈਨੇਜਰ ਮੈਨੇਜਰ ਦੇ। ਉਹ ਲਾਈਨ ਏਰੀਆ ਹੈ ਉਸ ਕੋਲ بارش ਦਾ ਪਾਣੀ ਨਾਲ ਦਾ ਨਿਕਾਸੀ ਹੁੰਦਾ। ਸਾਨੂੰ ਤਾਂ ਪਾਣੀ ਪਿੱਛੇ ਹੁੰਦਾ। ਉਹ ਪਿੱਛੇ ਪਾਣੀ ਆ ਰਿਹਾ ਉਹ ਉਹਨੇ ਪੈਸੇ ਜੁਨੇ ਲਾ ਬਣਾਉਂਗਾ। ਤੇ ਉਹ ਲਾਈਨ ਏਰੀਆ ਦੇ ਵਿੱਚ ਚੈਲੰਜ ਸੁਲੇਗਾ ਕਿ ਜਿਹੜਾ ਹੈ ਪਾਣੀ। ਜਿਵੇਂ ਦੇਖਿਆ ਪਿਛਲੇ ਸਾਲ ਵੀ ਹਰ ਜਿਹੜਾ ਹੈ ਉਹ ਅੰਦਰਲੇ ਬਾਹਰਲੇ ਆਊਟਰ ਏਰੀਆ ਦੇ ਵਿੱਚ ਇਹ ਸ਼ਹਿਰ ਸਾਡਾ ਬਾਇੰਡਾਸ ਕੀ ਹੋ ਰਿਹਾ। ਉਹ ਕਿਉਂ ਰਿਹਾ ਕਿਉਂਕਿ ਅੰਦਰ ਦੇ ਵਿੱਚ ਸਫਾਈ ਹੋ ਚੁੱਕੀ ਸੀ। ਅੰਦਰ ਜਾ ਕੇ ਪਾਣੀ ਬਰਸਾਤੀ ਪਾਣੀ ਥੋੜੇ ਰੁਕਦਾ ਨਿਕਲ ਜਾਂਦਾ। ਇਹ ਤਾਂ ਪਿੱਛੋਂ ਜਿਹੜਾ ਪਾਣੀ ਜਿਸੋਂ ਫਲੱਡ ਗੇਟਸ ਖੁੱਲਦੇ ਨੇ ਪਾਣੀ ਲੈ ਕੇ ਚਾਹੁੰਦੇ ਨੇ ਔਸ਼ਧਰੀ ਵੀ ਤਾਂ ਇਸ ਸਟੇਜ ਤੇ ਹੈ। ਉਹ ਆਭਕਾਂ ਲੋਕਾਂ ਦੇ ਵਿੱਚ ਸਹਿਮ ਹੈ ਦਾ ਹੈ ਜਿਨ੍ਹਾਂ ਦਾ ਨੁਕਸਾਨ ਹੋਇਆ ਹੁੰਦਾ ਹੈ। ਜਿਹੜਾ ਕਹਿੰਦੇ ਚਾਹ ਦਾ ਸੜਿਆ ਉਹਨਾਂ ਦਾ ਨਸੀ ਨਹੀਂ ਆਉਂਦਾ। ਉਹ ਗੱਲ ਹੈ ਕਿ ਆਪਾਂ ਘਬਰਾਣ ਦੀ ਲੋੜ ਨਹੀਂ। ਪਿਛਲੇ ਸਾਲ ਮੈਂ ਤਾਂ ਬਰਮਾਤਮਾ ਦੇ ਕੇ ਅਰਦਾਸ ਕਰਾਂ ਕਿ ਅੱਜ ਵੀ ਨਾ ਜੇ ਕੋਈ ਇੰਨੀ ਗੱਲ ਹੋ ਟੈਂਸ਼ਨ ਹੈ ਕਿ ਉਹਨਾਂ ਸਰਕਾਰ ਜੀ ਨੇ ਉਹਨਾਂ ਦੇ ਨਾਲੋਂ ਮੈਂ ਤਾਂ ਐਮਐਲ ਉਹਨਾਂ ਦਾ ਪੰਜਾਬ ਭਾਵ ਉਹਨਾਂ ਦੇ ਨਾਲ ਜਿਹੜੇ ਕਿਸਾਨਾਂ ਦੇ ਜਿਹੜਾ ਸਿੱਟਾ ਨਹੀਂ ਜਿਹੜਾ ਅਸਰ ਹੈ। ਲਗਭਗ ਮੇਰੇ ਸਰ ਮੌਨਸੂਨ ਆ ਦੇ ਉੱਤੇ ਕਰਕੇ ਸਾਰੇ ਸੈਕਟਰ ਸਰ ਮੌਨਸੂਨ ਸ਼ੁਰੂ ਹੋ ਚੁੱਕਿਆ ਹੈ ਲੱਗਦਾ ਹੈ ਕਿ ਅਪਣ ਦੇਰੀ ਹੋ ਗਈ ਹੈ ਇਸ ਤੋਂ ਪਹਿਲਾਂ ਸ਼ੁਰੂ ਹੋਣਾ ਚਾਹੀਦਾ ਜੀ ਸਮਾਈ ਦੇ ਕੇ ਮੈਂ ਤੁਹਾਨੂੰ ਕੀ ਕਿਹਾ ਸੀ ਜੀ ਕਿ ਅਪਸਟ੍ਰੀਮ ਡਾਊਨਸਟ੍ਰੀਮ ਜੁੜਨਾ ਤੋਂ ਕੰਮ ਕਰਦੇ ਹੋਏ ਮਿਡ ਸੈਕਸ਼ਨ ਤੇ ਹੁਣ ਪਹੁੰਚਿਆ ਹੈ ਕੰਮ ਤਾਂ ਸਾਡਾ ਚੱਲ ਰਿਹਾ ਜੀ ਪਹਿਲਾਂ ਦਾ ਚੱਲ ਰਿਹਾ ਕੰਮ ਵੀ ਬਹੁਤ ਐਕਸਟੈਂਸਿਵ ਹੈ ਦੇਖੋ ਪਿਛਲੀ ਵਾਰ ਨੁਕਸਾਨ ਜਿਹੜ ਜਿਹੜੀਆਂ ਸਾਈਡਾਂ ਨੂੰ ਰੁੜਗੀਆਂ ਉਹ ਤੁਸੀਂ ਦੇਖ ਸਕਦੇ ਹੋ ਕਿ ਅਸੀਂ 1600 ਸੈਂਡ ਬੈਗਸ ਮੰਗਾਏ ਨੇ ਪਟਿਆਲਾ ਸ਼ਹਿਰ ਵਾਸਤੇ ਸਿੱਧੀ ਮੇਰੇ ਕੰਸਟੀਟਿਊਐਂਸੀ ਵਾਸਤੇ 1600 ਸੈਂਡ ਬੈਗਸ ਆਏ ਨੇ ਜੀ ਉਹ ਵੀ ਸਾਡੇ ਕੋਲ ਆ ਕੇ ਕੰਟਰੋਲ ਰੂਮ ਵਾਰੂਮ ਬਣਾ ਦਿੱਤਾ ਕਿ ਨਿਸ਼ਾਨ ਸਾਹਿਬ ਨੇ ਕਾਰਪੋਰੇਸ਼ਨ ਪਟਿਆਲਾ ਨੇ ਸਾਰੇ ਜਿਹੜੇ ਨੇ ਇੰਤਜ਼ਾਮ ਕਰ ਦਿੱਤੇ ਨੇ ਡਿਰੇਨੇਸ਼ਨ ਡਿਪਾਰਟਮੈਂਟ ਜਿਹੜਾ ਹੈਗਾ ਡਰੇਨੇਜ ਪਾਰਟ ਜਿਹੜਾ ਹੈਗਾ ਉਹ ਸਾਰੇ ਨੇ ਤੁਸੀਂ ਨਿਸ਼ਾਨਾ ਕਰਕੇ ਵੱਡੀ ਨਦੀ ਤੇ ਛੋਟੀ ਨਹਿਰ ਕੰਮ ਚਲਾ ਰਹੇ ਆ ਬਿਲਕੁਲ ਹੀ ਲਾਹੇ ਨੀ ਸਿਚੁਏਸ਼ਨ ਨਹੀਂ ਹੈ ਐਵਰੀਥਿੰਗ ਇਜ਼ ਅੰਦਰ ਭਗਵਾਨਿਆ ਪਚਾਰਾ ਦੇ ਵਿਧਾਇਕ ਅਜੀਤਪਾਲ ਸਿੰਘ ਕੋਲੀ ਨੇ ਪਚਾਰਾ ਦੇ ਵਿੱਚ ਵਹਿਣ ਵਾਲੀ ਵੱਡੀ ਨਦੀ ਤੇ ਜਾ ਕੇ ਹੜ ਰੋਖੂ ਪ੍ਰਬੰਧ ਦਾ ਦਾਜਿਜ਼ਾ ਲਿਆ ਉਹਨਾਂ ਨੇ ਕਿਹਾ ਕਿ ਬਰਸਾਤ ਦੇ ਦਿਨਾਂ ਦੇ ਵਿੱਚ ਇਸ ਦਰਿਆ 'ਚ ਪਾਣੀ ਦੀ ਬਹੁਤਾਤ ਹੁੰਦੀ ਹੈ ਜੋ ਕਿ ਗਵੰਡੀ ਰਾਜ ਹਿਮਾਚਲ ਤੋਂ ਵੀ ਛੱਡਿਆ ਜਾਂਦਾ ਹੈ ਜਿਸ ਦੀ ਵਜ੍ਹਾ ਦੇ ਨਾਲ ਨੇੜਲੇ ਇਲਾਕਿਆਂ 'ਚ ਪਾਣੀ ਭਰ ਜਾਂਦਾ ਜੋ ਕਿ ਹੜ ਦਾ ਰੂਪ ਕਾਰਨ ਕਰ ਲੈਂਦਾ ਪਰ ਇਸ ਵਾਰ ਇਸ ਨਦੀ ਨੂੰ ਪੂਰੀ ਤਰ੍ਹਾਂ ਸਾਫ਼ ਕਰ ਦਿੱਤਾ ਗਿਆ ਕੰਟਰੋਲ ਰੂਮ ਵੀ ਬਣਾਇਆ ਗਿਆ ਤਾਂ ਜੋ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਪਹਿਲਾ ਜਿਹੜਾ ਸੀ ਆਪ ਸੀ ਡਾਉਨਸਿੰਗ ਦੋਨੋਂ ਖਮਾਤੋ ਸੀਨ ਨੂੰ ਫਾਈ ਕਰਦੇ ਆ ਰਹੇ ਸੀ ਮਿਡ ਸੈਕਸ਼ਨ ਜਿਹੜਾ ਹੈ ਸਾਡਾ ਇਹ ਮਹਤਵ ਹੈ ਇੱਕ ਮਹੀਨੇ ਤੱਕ ਪਹੁੰਚ ਗਈ ਹੈ ਤੇ 2-3 ਦਿਨ ਚਾਰ ਦਿਨ ਦੇ ਵਿੱਚ ਅਸੀਂ ਲੰਗਰ ਰੀਚ ਵਾਲੇ ਵੱਡੇ ਬੂਮ ਵਾਲੇ ਜਿਹੜੇ ਨੀਟਰ ਮਸ਼ੀਨ ਜਿਹੜੀਆਂ ਹੈਵੀ ਮਸ਼ੀਨ ਚੱਲ ਉਹ ਵੀ ਚੱਲਣਾ ਕੰਮ ਕਰ ਰਹੀਆਂ ਕੱਲ ਪਰਸੋਂ ਇੱਥੇ ਆ ਜਣੀਆਂ ਤੇ ਉਸ ਦੇ ਵਿੱਚ ਜੀ ਲੱਗਦਾ ਸੀ ਕੋਨਫਰਨਸ ਨੂੰ ਜਿਹੜਾ ਪਟਿਆਲਾ ਵਾਸੀ ਜਿਹੜੇ ਨੇ ਅੰਮ੍ਰਲ ਜਿਹੜਾ ਸੰਭਾਲਾ ਉੱਪਰ ਚੜਾ ਲੈਣੇ ਉਹਨਾਂ ਦਾ ਕਰ ਰਹੇ ਮੀਟਿੰਗ ਦੇਖਣ ਪਟਿਆਲਾ دو لائن بارش کا پانی پہ جب پیچھوں پانی آ رہا پیسے دو لائن ایریا ہے دیکھا پچھلے سال بھی حق جا ادھر باہر لوٹر ایریا دیکھا شہر سا پائیں لاج کلیئر ہے وہ کیوں رہا کیونکہ اندر دنوں کی صفائی ہو چکی ہے اندر سارا پانی برساتی پانی کم دن کا نکل جاتا ਇਹਦਾ ਪਿੱਛੋਂ ਜਿਹੜਾ ਪਾਣੀ ਜਦੋਂ ਸੱਡ ਗੇਟਸ ਖੁੱਲਦੇ ਨੇ ਪਾਣੀ ਨਿਕਲਦਾ ਹੈ ਉਹ ਔਸ਼ਧਰੀ ਦੇ ਨਾਲ ਤੁਸੀਂ ਇਸ ਟੈਸਟ ਚਿੱਤੇ ਨੇ ਉਹ ਆਬਾਕਾਂ ਲੋਕਾਂ ਦੇ ਵਿੱਚ ਸਹਿਮ ਹੈ ਦਾ ਹੈ ਜਿਨ੍ਹਾਂ ਦਾ ਨੁਕਸਾਨ ਹੋਇਆ ਹੁੰਦਾ ਜਿਹੜਾ ਕਹਿੰਦੇ ਚਾਹ ਦਾ ਸੜਿਆ ਉਹਨਾਂ ਦਾ ਨਸੀਬ ਆਖਾ ਉਹ ਗੱਲ ਹੈਗੀ ਹੈ ਪਰ ਖਬਰਾਂ ਨਹੀਂ ਮੈਂ ਪਿਛਲੇ ਸਾਲ ਮੈਂ ਤਾਂ ਬਰਮਾਦਮ ਦੇ ਕੇ ਅਰਦਾਸ ਕਰਦਾ ਕਿ ਆਵੀ ਨਾ ਤੇ ਜੇ ਕੋਈ ਅਹੀ ਦੀ ਗੱਲ ਟੈਂਸ਼ਨ ਹੈ ਕਿ ਸਰਕਾਰ ਜੀ ਇਹ ਉਹਨਾਂ ਦੇ ਨਾਲ ਉਹਦਾ ਐਮਐਲਏ ਨਾਲ ਪੰਜਾਬ ਪ੍ਰਾਉਂਸ ਨਾਲ ਜਿਹੜੇ ਕਿਸਾਨਾਂ ਦੇ ਜਿਹੜੇ ਬਹੁਤ ਸਾਰੇ ਬਹੁਤ ਸਾਰੇ ਜਵਾਮੀ ਫਸਲ ਮੌਸਮ ਤੋਂ ਹਾਂਦੇ ਉਹਦੇ ਕਰਕੇ ਸਾਰੇ ਸਲੈਕ ਚੱਲ ਸਰ ਮੌਨਸੂਨ ਸ਼ੁਰੂ ਹੋ ਚੁੱਕਿਆ ਹੈ ਲੱਗਦਾ ਹੈ ਕਿ ਅਪਣ ਦੇਰੀ ਹੋ ਗਈ ਹੈ ਇਸ ਤੋਂ ਪਹਿਲਾਂ ਸ਼ੁਰੂ ਹੋਣਾ ਚਾਹੀਦਾ ਸੀ ਇਹ ਸਪਾਈ ਜੀ ਕਿ ਮੈਂ ਤੁਹਾਨੂੰ ਕੀ ਕਿਹਾ ਸੀ ਜੀ ਕਿ ਅਪਸਟ੍ਰੀਮ ਡਾਊਨਸਟ੍ਰੀਮ ਉਹਨਾਂ ਤੋਂ ਕੰਮ ਕਰਦੇ ਹੋਏ ਮਿਡ ਸੈਕਸ਼ਨ ਤੇ ਹੁਣ ਪਹੁੰਚਿਆ ਹੈ ਕੰਮ ਤਾਂ ਸਾਡਾ ਚੱਲ ਰਿਹਾ ਜੀ ਪਹਿਲਾਂ ਦਾ ਚੱਲ ਰਿਹਾ ਕੰਮ ਵੀ ਬਹੁਤ ਐਕਸਟੈਂਸਿਵ ਹੈ ਦੇਖੋ ਪਿਛਲੀ ਵਾਰ ਨੁਕਸਾਨ ਜਿਹੜਾ ਹੋਇਆ ਜਿਹੜੀਆਂ ਸਾਈਡਾਂ ਤੋਂ ਰੁੜਗੀਆਂ ਉਹ ਤੁਸੀਂ ਦੇਖ ਸਕਦੇ ਹੋ ਕਿ ਅਸੀਂ 1600 ਸੈਂਡ ਬੈਗਸ ਮੰਗਾਏ ਨੇ ਪਟਿਆਲਾ ਸ਼ਹਿਰ ਵਾਸਤੇ ਸਿੱਧੀ ਮੇਰੇ ਕੰਸਟੀਟਿਊਐਂਸੀ ਵਾਸਤੇ 1600 ਸੈਂਡ ਬੈਗਸ ਆਏ ਜੀ ਉਹ ਵੀ ਸਾਡੇ ਕੋਲ ਆ ਕੇ ਕੰਟਰੋਲ ਰੂਮ ਵਾਰੂਮ ਬਣਾ ਦਿੱਤਾ ਕਿ ਨਿਸ਼ਾਨ ਸਾਹਿਬ ਨੇ ਕਾਰਪੋਰੇਸ਼ਨ ਪਟਿਆਲਾ ਨੇ ਸਾਰੇ ਜਿਹੜੇ ਨੇ ਇੰਤਜ਼ਾਮ ਕਰ ਦਿੱਤੇ ਨੇ ਡਿਰੇਨੇਸ਼ਨ ਡਿਪਾਰਟਮੈਂਟ ਜਿਹੜਾ ਹੈਗਾ ਡਰੇਨੇਜ ਪਾਰਟਿਸ ਹੈਗਾ ਉਹ ਸਾਰਿਆਂ ਨੂੰ ਅਸੀਂ ਨਾਲ ਲੈ ਕੇ ਵੱਡੀ ਨਦੀ ਤੇ ਛੋਟੀ ਨਹਿਰ ਕੰਮ ਚਲਾ ਆ ਗਏ ਆ ਇਸ ਲਈ ਕੋਈ ਸਿਚੁਏਸ਼ਨ ਨਹੀਂ ਹੈ ਐਵਰੀਥਿੰਗ ਇਜ਼ ਅਨ ਸੋ ਕਿ ਬਟਿਆ ਪਚਾਰਾ ਦੇ ਵਿਧਾਇਕ ਜੀਤਪਾਲ ਸਿੰਘ ਕੋਲੀ ਨੇ ਪਚਾਰਾ ਦੇ ਵਿੱਚ ਵਹਿਣ ਵਾਲੀ ਵੱਡੀ ਨਦੀ ਤੇ ਜਾ ਕੇ ਹੜ ਰੋਖੂ ਪ੍ਰਬੰਧ ਦਾ ਜਾਇਜ਼ਾ ਲਿਆ ਉਹਨਾਂ ਨੇ ਕਿਹਾ ਕਿ ਬਰਸਾਤ ਦੇ ਦਿਨਾਂ ਦੇ ਵਿੱਚ ਇਸ ਦਰਿਆ 'ਚ ਪਾਣੀ ਦੀ ਬਹੁਤ ਆਤ ਹੁੰਦੀ ਹੈ ਜੋ ਕਿ ਗਵੰਡੀ ਰਾਜ ਹਿਮਾਚਲ ਤੋਂ ਵੀ ਛੱਡਿਆ ਜਾਂਦਾ ਹੈ ਜਿਸ ਦੀ ਵਜ੍ਹਾ ਦੇ ਨਾਲ ਨੇੜਲੇ ਇਲਾਕਿਆਂ 'ਚ ਪਾਣੀ ਭਰ ਜਾਂਦਾ ਜੋ ਕਿ ਹੜ ਦਾ ਰੂਪ ਕਾਰਨ ਕਰ ਲੈਂਦਾ ਪਰ ਇਸ ਵਾਰ ਇਸ ਨਦੀ ਨੂੰ ਪੂਰੀ ਤਰ੍ਹਾਂ ਸਾਫ਼ ਕਰ ਦਿੱਤਾ ਗਿਆ ਕੰਟਰੋਲ ਰੂਮ ਵੀ ਬਣਾਇਆ ਗਿਆ ਤਾਂ ਜੋ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਪਹਿਲਾ ਜਿਵੇਂ ਤੁਸੀਂ ਆਪ ਸੀਲ ਡਾਊਸਿੰਗ ਦੋਨੋਂ ਖਾਮਾਤੋ ਅਸੀਂ ਨੂੰ ਫਾਈ ਕੱਦੇ ਆ ਰਹੀ ਸੀ ਮਿਡ ਸੈਕਸ਼ਨ ਜਿਹੜਾ ਹੈ ਸਾਡਾ ਇਹ ਪਹਿੰਟਾ ਹੈ ਇੱਕ ਨੇ ਹੁਣ ਇੱਥੇ ਤੱਕ ਪਹੁੰਚ ਗਈ ਹੈ ਤੇ 2 3 4 ਬਣਾ ਦੇ ਜੀਬ ਅਸੀਂ ਲੰਗਰ ਰੀਚ ਵਾਲੇ ਵੱਡੇ ਬੂਮ ਵਾਲੇ ਜਿਹੜੇ ਨੀਟਰ ਮਸ਼ੀਨ ਜਿਹੜੀਆਂ ਹੈ ਵੀ ਤੁਸ਼ਮਤ ਉਹ ਵੀ ਚੱਲਿਆ ਕੰਮ ਕਰ ਰਹੀਆਂ ਕੱਲ੍ਹ ਤੱਕ ਉਸ ਵਿੱਚ ਆ ਜਣੀਆਂ ਤੇ ਉਸ ਦੇ ਵਿੱਚ ਜੀ ਲੱਗਦਾ ਸੀ ਕੋਨਫਰਨ ਜਿਹੜਾ ਪਟਿਆਲਾ ਵਾਸੀ ਜਿਹੜੇ ਨੇ ਅੰਮ੍ਰਲ ਜਿਹੜਾ ਸੰਭਾਨਾ ਉੱਪਰ ਚੜਾ ਰਹੇ ਨੇ ਉਹਨਾਂ ਦਾ ਕਰ ਰਹੇ ਨੇ ਜਿਹੜੇ ਦੇਖਣ ਪਟਿਆਲਾ بارش کا دیکھا پچھلے سال بھی حد جا اور ادھر باہر لے آؤٹر ایریا شہر سا پائن علاج کلیئر ہے کیوں رہا کیونکہ اندر دن کی سفائی ہو چکی ہے اندر سارا برساتی پانی کھڑے نکل جاتا ਇਹਦਾ ਪਿੱਛੋਂ ਜਿਹੜਾ ਪਾਣੀ ਜਿਸ ਤੋਂ ਸੱਡ ਗੇਟਸ ਖੁੱਲਦੇ ਨਹੀਂ ਪਾਣੀ ਇਕੱਠਾ ਹੋ ਜਾਂਦਾ ਹੈ ਉਹ ਪਾਸ਼ਦਰੀ ਪੇਡਾ ਦੀ ਇਸ ਸਟੇਪ ਚੱਲੀ ਹੈ ਉਹ ਮਾਪਕਾਂ ਲੋਕਾਂ ਦੇ ਵਿੱਚ ਸਹਿਮ ਹੈ ਦਾ ਹੈ ਜਿਨ੍ਹਾਂ ਦਾ ਨੁਕਸਾਨ ਹੋਇਆ ਹੁੰਦਾ ਜਿਹੜਾ ਕਹਿੰਦੇ ਚਾਹਤਾ ਸੜਿਆ ਹੁੰਦਾ ਦਾ ਨਸ ਵੀ ਆਖੀ ਉਹ ਗੱਲ ਹੈ ਜੀ ਆਪਾਂ ਖਬਰਾਂ ਪਿਛਲੇ ਸਾਲ ਮੈਂ ਤਾਂ ਬਰਮਾਦਮੇ ਤੇ ਅਰਦਾਸ ਕਰਾਂ ਕਿ ਆ ਵੀ ਨਾ ਤੇ ਜੇ ਕੋਈ ਇਹਦੀ ਗੱਲ ਟੈਂਸ਼ਨ ਹੈ ਕਿ ਸਰਕਾਰ ਜੀ ਇਹ ਉਹਨਾਂ ਦੇ ਨਾਲੋਂ ਮਤਲਬ ਐਮਐਲਏ ਨਾਲ ਪੰਜਾਬ ਭਾਵਨ ਦੇ ਨਾਲ ਜਿਹੜੇ ਕਿਸਾਨਾਂ ਦੇ ਜਿਹੜੇ ਬਹੁਤ ਸਾਰੇ ਜਵਾਨ ਵੀ ਬਹੁਤ ਸਾਰੇ ਮੋਬਿਲ ਨੇ ਆਵੇ ਉਹਦੇ ਕਰਕੇ ਸਾਰੇ ਸੈਕਟਰ ਸਰ ਮੌਨਸੂਨ ਸ਼ੁਰੂ ਹੋ ਚੁੱਕਿਆ ਹੈ ਲੱਗਦਾ ਹੈ ਕਿ ਆਪਣ ਧੇਰੀ ਹੋ ਗਈ ਹੈ ਇਸ ਤੋਂ ਪਹਿਲਾਂ ਸ਼ੁਰੂ ਹੋਣਾ ਚਾਹੀਦਾ ਸੀ ਇਹ ਸਪਾਈ ਜੀ ਮੈਂ ਤੁਹਾਨੂੰ ਕੀ ਕਿਹਾ ਸੀ ਜੀ ਇਹ ਅਪਸਟ੍ਰੀਮ ਡਾਊਨਸਟ੍ਰੀਮ ਰੋਣਾ ਤੋਂ ਕੰਮ ਕਰਦੇ ਹੋਏ ਮਿਡ ਸੈਕਸ਼ਨ ਤੇ ਹੁਣ ਪਹੁੰਚਿਆ ਹੈ ਕੰਮ ਤਾਂ ਸਾਡਾ ਚੱਲ ਰਿਹਾ ਜੀ ਪਹਿਲਾਂ ਦਾ ਚੱਲ ਰਿਹਾ ਕੰਮ ਵੀ ਬਹੁਤ ਐਕਸਟੈਂਸਿਵ ਹੈ ਦੇਖੋ ਪਿਛਲੀ ਵਾਰ ਨੁਕਸਾਨ ਜਿਹੜਾ ਹੋਇਆ ਜਿਹੜੀਆਂ ਸਾਈਡਾਂ ਨੇ ਰੁੜ ਗਈਆਂ ਉਹ ਤੁਸੀਂ ਦੇਖ ਸਕਦੇ ਹੋ ਕਿ ਅਸੀਂ 1600 ਸੈਂਡ ਬੈਗਸ ਮੰਗਾਏ ਨੇ ਪਟਿਆਲਾ ਸ਼ਹਿਰ ਵਾਸਤੇ ਸਿੱਧੀ ਮੇਰੇ ਕੌਨਸਟੀਟੂਐਂਸੀ ਵਾਸਤੇ 1600 ਸੈਂਡ ਬੈਗਸ ਆਏ ਨੇ ਜੀ ਉਹ ਵੀ ਸਾਡੇ ਕੋਲ ਆ ਕੇ ਕੰਟਰੋਲ ਰੂਮ ਵਾਰੂਮ ਬਣਾ ਦਿੱਤੇ ਕਮਿਸ਼ਨ ਸਾਹਿਬ ਨੇ ਕਾਰਪੋਰੇਸ਼ਨ ਪਟਿਆਲਾ ਨੇ ਸਾਰੇ ਜਿਹੜੇ ਨੇ ਇੰਤਜ਼ਾਮ ਕਰ ਦਿੱਤੇ ਨੇ ਇਰੀਗੇਸ਼ਨ ਡਿਪਾਰਟਮੈਂਟ ਜਿਹੜਾ ਹੈਗਾ ਜਿਹਦੇ ਨੇ ਇਸ ਪਾਸੇ ਚ ਰਹਿਗਾ ਉਹ ਸਾਰੇ ਨੂੰ ਅਸੀਂ ਸਾਥ ਲੈ ਕੇ ਵੱਡੀ ਨਦੀ ਤੇ ਛੋਟੀ ਨਦੀ ਚੋਂ ਆ ਕੇ ਆ ਗਏ ਆ ਤੇ ਇਸ ਲਈ ਲਾਗ ਨਹੀਂ ਸਿਚੁਏਸ਼ਨ ਨਹੀਂ ਹੈ ਐਵਰੀਥਿੰਗ ਇੰਦਰ ਕਾਬੂ ਸੋ ਕਿ ਪਚਾਰਾ ਦੇ ਵਿਧਾਇਕ ਜੀਤਪਾਲ ਸਿੰਘ ਕੋਲੀ ਨੇ ਪਚਾਰਾ ਦੇ ਵਿੱਚ ਵਹਿਣ ਵਾਲੀ ਵੱਡੀ ਨਦੀ ਤੇ ਜਾ ਕੇ ਹੜ ਰੋਖੂ ਪ੍ਰਬੰਧ ਦਾ ਜਾਇਜ਼ਾ ਲਿਆ ਉਹਨਾਂ ਨੇ ਕਿਹਾ ਕਿ ਬਰਸਾਤ ਦੇ ਦਿਨਾਂ ਦੇ ਵਿੱਚ ਇਸ ਦਰਿਆ 'ਚ ਪਾਣੀ ਦੀ ਬਹੁਤਾਤ ਹੁੰਦੀ ਹੈ ਜੋ ਕਿ ਗਵੰਡੀ ਰਾਜ ਹਿਮਾਚਲ ਤੋਂ ਵੀ ਛੱਡਿਆ ਜਾਂਦਾ ਹੈ ਜਿਸ ਦੀ ਵਜ੍ਹਾ ਦੇ ਨਾਲ ਨੇੜਲੇ ਇਲਾਕਿਆਂ 'ਚ ਪਾਣੀ ਭਰ ਜਾਂਦਾ ਜੋ ਕਿ ਹੜ ਦਾ ਰੂਪ ਕਾਰਨ ਕਰ ਲੈਂਦਾ ਪਰ ਇਸ ਵਾਰ ਇਸ ਨਦੀ ਨੂੰ ਪੂਰੀ ਤਰ੍ਹਾਂ ਸਾਫ਼ ਕਰ ਦਿੱਤਾ ਗਿਆ ਕੰਟਰੋਲ ਰੂਮ ਵੀ ਬਣਾਇਆ ਗਿਆ ਤਾਂ ਜੋ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਪਹਿਲਾਂ ਜਿਵੇਂ ਦੱਸਿਆ ਆਪ ਸੀ ਡਾਊਨਸਿੰਗ ਦੋਨਾਂ ਖਾਮਾਤਾਂ ਤੋਂ ਸੀਮਾ ਨੂੰ ਭਾਈ ਕਰਦੇ ਆ ਰਹੇ ਸੀ ਮਿਡ ਸੈਕਸ਼ਨ ਜਿਹੜਾ ਹੈ ਸਾਡਾ ਇਹ ਪਹਿੰਟਾ ਹੈ ਇੱਕ ਹੁਣ ਇੱਥੇ ਤੱਕ ਮੁਸ਼ਕਿਲ ਪਹੁੰਚ ਗਈ ਹੈ ਔਰ 2-3-4 ਦਿਨਾਂ ਦੇ ਵਿੱਚ ਅਸੀਂ ਲੰਗਰ ਰੀਚ ਵਾਲੇ ਵੱਡੇ ਬੂਮ ਵਾਲੇ ਜਿਹੜੇ ਨੈਟਵਰਕ ਮਸ਼ੀਨਰੀ ਜਿਹੜੀ ਹੈ ਵੀ ਬਸ਼ਮਤ ਉਹ ਵੀ ਚੱਲਿਆ ਕੰਮ ਕਰ ਰਿਹਾ ਹੈ ਤਾਂ ਕਰੀਆਂ ਕੱਲ੍ਹ ਤੱਕ ਉਸ ਵਿੱਚ ਆ ਜਣੀਆਂ ਤੇ ਉਸ ਦੇ ਵਿੱਚ ਜੀ ਲੱਗਦਾ ਸੀ ਕੋਨਫਰੈਂਸ ਨੂੰ ਜਿਹੜਾ ਪਟਿਆਲਾ ਵਾਸੀ ਜਿਹੜੇ ਨੇ ਅੰਮ੍ਰਲ ਜਿਹੜਾ ਸੰਭਾਨਾ ਉੱਪਰ ਚੜਾ ਰਹੇ ਨੇ ਉਹਨਾਂ ਦਾ ਹਿਕੰਦਾ ਕਰ ਰਹੇ ਹਾਂ ਜਦੋਂ ਦੇਖੇ ਨਾ ਆਪਣੇ ਆਪ دو لائنیا ہے بارش کا پانی پیچھوں پچھوں پانی آ رہا پیسے راہ بنو کر پچھلے سال بھی حق جا ادھر باہر لوٹر ایریا شہر سا بائیں لاج کلیئر ہے وہ کیوں رہا کیونکہ اندر دنوں کی صفائی ہو چکی ہے اندر سارا پانی برساتی پانی گھومنے نکل جاتا ਇਹਨਾਂ ਪਿਚੂ ਜਿਹੜਾ ਪਾਣੀ ਜਿਸ ਤੋਂ ਸਲੱਟ ਗੇਟ ਖੁੱਲਦੇ ਨਹੀਂ ਪਾਣੀ ਇਕੱਠਾ ਹੋ ਜਾਂਦਾ ਹੈ ਉਹ ਵਾਸ਼ਧਰੀ ਪੇਡਾ ਦੇ ਇਸ ਸਟੈਪ ਚ ਪਈ ਹੈ ਉਹ ਆਬਕ ਹੈ ਲੋਕਾਂ ਦੇ ਵਿੱਚ ਸਹਿਮ ਹੈ ਦਾ ਹੈ ਜਿਨ੍ਹਾਂ ਦਾ ਨੁਕਸਾਨ ਹੋਇਆ ਹੁੰਦਾ ਜਿਹੜਾ ਕਹਿੰਦੇ ਚਾਹ ਦਾ ਸੜਿਆ ਹੁੰਦਾ ਤਾਂ ਨਸੀਬੀ ਆਖੀ ਉਹ ਗੱਲ ਹੈ ਜੀ ਆਪਾਂ ਖਬਰਾਂ ਪਿਛਲੇ ਸਾਲ ਮੈਂ ਤਾਂ ਬਰਮਾਦਮ ਦੇ ਕੇ ਅਰਦਾਸ ਕਰਾਂਗੀ ਆ ਵੀ ਨਾ ਤੇ ਜੇ ਕੋਈ ਇਹਦੀ ਗੱਲ ਚੰਚਲ ਹੈ ਕਿਉਂਕਿ ਸਰਕਾਰ ਜੀ ਨੇ ਉਹਨਾਂ ਦੇ ਨਾਲ ਉਹਦਾ ਐਮਐਲੂ ਨਾਲ ਪੰਜਾਬ ਪ੍ਰਾਉਂਸ ਦੇ ਨਾਲ ਇਹ ਜਿਹੜੇ ਇਸ਼ਤਿਹਾਰ ਵੀ ਨੇ ਕਿਹੜਾ ਸੋਚ ਰਹੇ ਹਾਂ ਕਿ ਬਹਿਰਾ ਹੈ ਜਦੋਂ ਵੀ ਪਰ ਸਰ ਮੌਨਸੂਨ ਆਦੇ ਉੱਤੇ ਕਰਕੇ ਸਾਰੇ ਸੈਕਟਰ ਸਰ ਮੌਨਸੂਨ ਸ਼ੁਰੂ ਹੋ ਚੁੱਕਿਆ ਹੈ ਲੱਗਦਾ ਹੈ ਕਿ ਅਪਣ ਦੇਰੀ ਹੋ ਗਈ ਹੈ ਇਸ ਤੋਂ ਪਹਿਲਾਂ ਸ਼ੁਰੂ ਹੋਣਾ ਚਾਹੀਦਾ ਜੀ ਸਪਾਈ ਦੇ ਕਿ ਮੈਂ ਤੁਹਾਨੂੰ ਕੀ ਕਿਹਾ ਸੀ ਜੀ ਕਿ ਅਪਸਟ੍ਰੀਮ ਡਾਊਨਸਟ੍ਰੀਮ ਵਰਨਾ ਤੋਂ ਕੰਮ ਕਰਦੇ ਹੋਏ ਮਿਡ ਸੈਕਸ਼ਨ ਤੇ ਹੁਣ ਪਹੁੰਚੇ ਹਾਂ ਕੰਮ ਤਾਂ ਸਾਡਾ ਚੱਲ ਰਿਹਾ ਜੀ ਪਹਿਲਾਂ ਦਾ ਚੱਲ ਰਿਹਾ ਕੰਮ ਵੀ ਬਹੁਤ ਐਕਸਟੈਂਸਿਵ ਹੈ ਦੇਖੋ ਪਿਛਲੀ ਵਾਰ ਨੁਕਸਾਨ ਜਿਹੜਾ ਹੋ ਜਿਹੜੀਆਂ ਸਾਈਡਾਂ ਨੇ ਰੁੜ ਗਈਆਂ ਉਹ ਤੁਸੀਂ ਦੇਖ ਸਕਦੇ ਹੋ ਕਿ ਅਸੀਂ 1600 ਸੈਂਡ ਬੈਗਸ ਮੰਗਾਏ ਨੇ ਪਟਿਆਲਾ ਸ਼ਹਿਰ ਵਾਸਤੇ ਸਿੱਧੀ ਮੇਰੇ ਕੌਨਸਟੀਟੂਐਂਸੀ ਵਾਸਤੇ 1600 ਸੈਂਡ ਬੈਗਸ ਆਏ ਜੀ ਉਹ ਵੀ ਸਾਡੇ ਕੋਲ ਆ ਕੇ ਕੰਟਰੋਲ ਰੂਮ ਵਾਰੂਮ ਬਣਾ ਦਿੱਤੇ ਕਮਿਸ਼ਨ ਸਾਹਿਬ ਨੇ ਕਾਰਪੋਰੇਸ਼ਨ ਪਟਿਆਲਾ ਨੇ ਸਾਰੇ ਜਿਹੜੇ ਨੇ ਇੰਤਜ਼ਾਮ ਕਰ ਦਿੱਤੇ ਨੇ ਇਰੀਗੇਸ਼ਨ ਡਿਪਾਰਟਮੈਂਟ ਜਿਹੜਾ ਹੈਗਾ ਜਿਹਦੇ ਨੇ ਇਸ ਪਾਸੇ ਚ ਰਹਿਗਾ ਉਹ ਸਾਰੇ ਨੇ ਤੁਸੀਂ ਸਾਥ ਲੈ ਕੇ ਵੱਡੀ ਨਦੀ ਤੇ ਛੋਟੀ ਨਹਿਰਾਂ ਇਕੱਠੇ ਆ ਗਏ ਆ ਇਸ ਲਈ ਕੋਈ ਲਾਰਜ ਸਿਚੁਏਸ਼ਨ ਨਹੀਂ ਹੈ ਐਵਰੀਥਿੰਗ ਇੰਦਰ ਕਬ ਤੁਹਾਡੇ ਵਾਤੇ ਪਚਾਰਾ ਦੇ ਵਿਧਾਇਕ ਅਜੀਤਪਾਲ ਸਿੰਘ ਕੋਲੀ ਨੇ ਪਚਾਰਾ ਦੇ ਵਿੱਚ ਵਹਿਣ ਵਾਲੀ ਵੱਡੀ ਨਦੀ ਤੇ ਜਾ ਕੇ ਹੜ ਰੋਖੂ ਪ੍ਰਬੰਧ ਦਾ ਜਾਇਜ਼ਾ ਲਿਆ ਉਹਨਾਂ ਨੇ ਕਿਹਾ ਕਿ ਬਰਸਾਤ ਦੇ ਦਿਨਾਂ ਦੇ ਵਿੱਚ ਇਸ ਦਰਿਆ ਚ ਪਾਣੀ ਦੀ ਬਹੁਤਾਤ ਹੁੰਦੀ ਹੈ ਜੋ ਕਿ ਗਵੰਡੀ ਰਾਜ ਹਿਮਾਚਲ ਤੋਂ ਵੀ ਛੱਡਿਆ ਜਾਂਦਾ ਹੈ ਜਿਸ ਦੀ وجہ ਦੇ ਨਾਲ ਨੇੜਲੇ ਇਲਾਕਿਆਂ ਚ ਪਾਣੀ ਭਰ ਜਾਂਦਾ ਜੋ ਕਿ ਹੜ ਦਾ ਰੂਪ ਕਾਰਨ ਕਰ ਲੈਂਦਾ ਪਰ ਇਸ ਵਾਰ ਇਸ ਨਦੀ ਨੂੰ ਪੂਰੀ ਤਰ੍ਹਾਂ ਸਾਫ਼ ਕਰ ਦਿੱਤਾ ਗਿਆ ਕੰਟਰੋਲ ਰੂਮ ਵੀ ਬਣਾਇਆ ਗਿਆ ਤਾਂ ਜੋ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਪਹਿਲਾਂ ਜਿਵੇਂ ਦੱਸਿਆ ਆਪ ਸੀਨੀਅਰ ਡਾਉਸਿੰਗ ਤੋਂ ਨਾਮ ਖਾਮਾ ਤੋਂ ਅਸੀਸ ਸੰਭਾਈ ਕਰਦੇ ਆ ਰਹੇ ਸੀ ਮਿਕਸ ਸੈਕਸ਼ਨ ਜਿਹੜਾ ਹੈ ਸਾਡਾ ਇਹ ਪਹਿਚਾਣ ਲੇਖ ਨੂੰ ਅੰਦਰ ਤੱਕ ਪਹੁੰਚ ਰਹੀ ਹੈ ਚਾਰ ਦਿਨ ਦੇ ਵਿੱਚ ਵਿੱਚ ਜੀ ਗੰਗਰ ਇਹ ਚਾਲੇ ਵੱਡੇ ਮੂਮ ਆਲੇ ਜਿਹੜੇ ਨੇ ਇੱਕ ਮਸ਼ੀਨ ਜਿਹੜੀ ਹੈ ਵੀ ਜਿਹੜੀ ਹੈ ਵੀ ਦਾ ਮਸ਼ੀਨ ਤੇ ਉਹ ਵੀ ਸਾਡੇ ਕੰਮ ਕਰ ਰਹੇ ਹਨ ਸਾਰੀਆਂ ਕੱਲ੍ਹ ਉਸ ਵੇਲੇ ਆ ਜਣੀਆਂ ਤੇ ਅੱਗੇ ਦੇ ਵਿੱਚ ਅਸੀ ਇਹ ਲੱਗਦਾ ਸੀ ਕਿ ਮੌਨਸੂਨ ਜਿਹੜਾ ਪਟਿਆਲਾ ਵਾਸੀ ਜਿਹੜੇ ਨੇ ਅੰਮ੍ਰਾ ਜਿਹੜਾ ਸੰਭਾਣਾ ਉੱਪਰ ਚੜਾ ਰਹੇ ਨੇ ਉਹ ਬਾ ਸਿਕੰਧਾ ਕਰ ਰਹੇ ਨੇ ਜਿਹੜੇ ਦੇ ਖੇਤਾਂ ਪਰਾਲਾ دو لائن میں ہے بارش کا دیکھا پچھلے سال بھی ہر جا ہے وہ ادھر باہر آؤٹر ایریا شہر سا بائن علاج کلیئر ہے کیوں رہے کیونکہ اندر دن کی صفائی ہو چکی ہے اندر سارا پڑے برساتی پانی گڑھتے رکتا نکل <سؤال> جاتا ਇਹਦਾ ਪਿੱਛੋਂ ਜਿਹੜਾ ਪਾਣੀ ਜਦੋਂ ਫਲੱਡ ਗੇਟਸ ਖੁੱਲਦੇ ਨੇ ਮੈਨੂੰ ਲੱਗਦਾ ਹੈ ਕਿ ਪੌਸ਼ਟਰੀ ਇਹਦਾ ਕੁਝ ਨਹੀਂ ਇਸ ਤਰ੍ਹਾਂ ਸਿੱਧਾ ਹੈ। ਉਹ ਭਾਵਕਨ ਲੋਕਾਂ ਦੇ ਵਿੱਚ ਸਹਿਮ ਹੈ ਜਿਹੜਾ ਜਿੰਨਾਂ ਦਾ ਨੁਕਸਾਨ ਹੋਇਆ ਹੁੰਦਾ ਹੈ ਜਿਹੜਾ ਕਹਿੰਦੇ ਚਾਹ ਦਾ ਸੜਿਆ ਉਹਨਾਂ ਦਾ ਲੁੱਸ ਵੀ ਨਾ ਖੋਣ। ਉਹ ਗੱਲ ਹੈ ਕਿ ਆਪਾਂ ਘਬਰਾਣ ਦੀ ਲੋੜ ਨਹੀਂ। ਮੈਂ ਪਿਛਲੇ ਸਾਲ ਮੈਂ ਤਾਂ ਬਰਮਾਧਮ ਦੇ ਕੇ ਦਸ ਕਾਗਜ਼ ਕੀ ਹੈ। ਅਭੀ ਨਾ ਕਿ ਜੇ ਕੋਈ ਇਹਦੀ ਗੱਲ ਟੈਂਸ਼ਨ ਹੈ ਕਿ ਉਹਨਾਂ ਸਰਕਾਰ ਜੀ ਨੇ ਉਹਨਾਂ ਦੇ ਨਾਲ ਉਹਦਾ ਐਮਐਲ ਉਹਦਾ ਪੰਜਾਬ ਭਾਉ ਉਹਨਾਂ ਦੇ ਨਾਲ ਇਹ ਜੋ ਕਿਸ਼ਤਕਾਰ ਦੇ ਬਿਤੇ ਆ। ਕਿ ਪਾਸੇ ਕਰੀਏ ਕਿ ਇਹ ਪਿਆਰ ਹੈ। ਜਮਾਂ ਵਿੱਚ ਪਰ ਸੇ ਮੁਹਬਤ ਦੀ ਆਦੇ ਉਹਦੇ ਕਰਕੇ ਸਾਰੇ ਸੈਕਟਰ ਸਰ ਮੌਨਸੂਨ ਸ਼ੁਰੂ ਹੋ ਚੁੱਕਿਆ ਹੈ। ਲੱਗਦਾ ਹੈ ਕਿ ਅਪਣ ਦੇਰੀ ਹੋ ਗਈ ਹੈ। ਇਸ ਤੋਂ ਪਹਿਲਾਂ ਸ਼ੁਰੂ ਹੋਣਾ ਚਾਹੀਦਾ ਜੇ ਸਪਾਈ ਜੇ ਕਿ ਮੈਂ ਤੁਹਾਨੂੰ ਕੀ ਕਿਹਾ ਸੀ ਜੀ ਕਿ ਅਪਸਟ੍ਰੀਮ ਡਾਊਨਸਟ੍ਰੀਮ ਉਹਨਾਂ ਤੋਂ ਕੰਮ ਕਰਦੇ ਹੋਏ ਮਿਡ ਸੈਕਸ਼ਨ ਤੇ ਹੁਣ ਪਹੁੰਚੇ ਹਾਂ। ਕੰਮ ਤਾਂ ਸਾਡਾ ਚੱਲ ਰਿਹਾ ਜੀ ਪਹਿਲਾਂ ਦਾ ਚੱਲ ਰਿਹਾ। ਕੰਮ ਵੀ ਬਹੁਤ ਐਕਸਟੈਂਸਿਵ ਹੈ। ਦੇਖੋ ਪਿਛਲੀ ਵਾਰ ਨੁਕਸਾਨ ਜਿਹ ਜਿਹੜੀਆਂ ਸਾਈਡਾਂ ਨੇ ਰੁੜ ਗਈਆਂ ਉਹ ਤੁਸੀਂ ਦੇਖ ਸਕਦੇ ਹੋ ਕਿ ਅਸੀਂ 1600 ਸੈਂਡ ਬੈਗਸ ਮੰਗਾਏ ਨੇ ਪਟਿਆਲਾ ਸ਼ਹਿਰ ਵਾਸਤੇ ਸਿੱਧੀ ਮੇਰੇ ਕੌਨਸਟੀਚਨਸੀ ਵਾਸਤੇ 1600 ਸੈਂਡ ਬੈਗਸ ਆਏ ਜੀ ਉਹ ਵੀ ਸਾਡੇ ਕੋਲ ਆ ਕੇ ਕੰਟਰੋਲ ਰੂਮ ਵਾਰੂਮ ਬਣਾ ਦਿੱਤੇ ਕਮਿਸ਼ਨ ਸਾਹਿਬ ਨੇ ਕਾਰਪੋਰੇਸ਼ਨ ਪਟਿਆਲਾ ਨੇ ਸਾਰੇ ਜਿਹੜੇ ਨੇ ਇੰਤਜ਼ਾਮ ਕਰ ਦਿੱਤੇ ਨੇ ਇਰੀਗੇਸ਼ਨ ਡਿਪਾਰਟਮੈਂਟ ਜਿਹੜਾ ਹੈਗਾ ਜਿਹਦੇ ਨੇ ਸਪਾਸਟ ਵਿੱਚ ਰਹਿਗਾ ਉਹ ਸਾਰੇ ਨੂੰ ਅਸੀਂ ਸਤਾ ਦੇ ਗਏ ਵੱਡੀ ਨਦੀ ਤੇ ਛੋਟੀ ਨਹਿਰਾਂ ਤੋਂ ਆ ਗਏ ਆ ਇਸ ਲਈ ਲਾਭ ਨਹੀਂ ਕਿਸੇ ਨੂੰ ਨਹੀਂ ਹੈ ਅਵੇਗੂ ਦੇ ਅੰਦਰ ਸੋ ਕਿ ਬਟਿਆ ਪਚਾਰਾ ਦੇ ਵਿਧਾਇਕ ਅਜੀਤਪਾਲ ਸਿੰਘ ਕੋਲੀ ਨੇ ਪਚਾਰਾ ਦੇ ਵਿੱਚ ਵਹਿਣ ਵਾਲੀ ਵੱਡੀ ਨਦੀ ਤੇ ਜਾ ਕੇ ਹੜ ਰੋਕੂ ਪ੍ਰਬੰਧ ਦਾ ਦਾਜਿਜ਼ਾ ਲਿਆ ਉਹਨਾਂ ਨੇ ਕਿਹਾ ਕਿ ਬਰਸਾਤ ਦੇ ਜਨਾ ਦੇ ਵਿੱਚ ਇਸ ਦਰਿਆ ਚ ਪਾਣੀ ਦੀ ਬਹੁਤਾਤ ਹੁੰਦੀ ਹੈ ਜੋ ਕਿ ਗਵੰਡੀ ਰਾਜ ਹਿਮਾਚਲ ਤੋਂ ਵੀ ਛੱਡਿਆ ਜਾਂਦਾ ਹੈ ਜਿਸ ਦੀ وجہ ਦੇ ਨਾਲ ਨੇੜਲੇ ਇਲਾਕਿਆਂ ਚ ਪਾਣੀ ਭਰ ਜਾਂਦਾ ਜੋ ਕਿ ਹੜ ਦਾ ਕਾਰਨ ਕਰ ਲੈਂਦਾ ਪਰ ਇਸ ਵਾਰ ਇਸ ਨਦੀ ਨੂੰ ਪੂਰੀ ਤਰ੍ਹਾਂ ਸਾਫ਼ ਕਰ ਦਿੱਤਾ ਗਿਆ ਕੰਟਰੋਲ ਰੂਮ ਵੀ ਬਣਾਇਆ ਗਿਆ ਤਾਂ ਜੋ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਪਹਿਲਾਂ ਜਿਵੇਂ ਦੱਸਿਆ ਆਪ ਸ੍ਰੀ ਦੌਲ ਸਿੰਘ ਤੋਂ ਨਾ ਖਾਮਾ ਤੋਂ ਅਸ਼ੀਸ਼ ਸਿੰਘ ਸਾਈਕਾ ਦੇ ਆ ਰਹੇ ਸੀ ਮਿਕ ਸੈਕਸ਼ਨ ਜਿਹੜਾ ਹੈ ਸਾਡਾ ਇਹ ਪਹਿੰਟਾ ਲੇਕ ਨੂੰ ਅਜੇ ਤੱਕ ਜੁੜੇ ਪਹੁੰਚ ਨਹੀਂ ਗਈ ਔਰ ਚਾਰ ਦਿਨਾਂ ਦੇ ਵਿੱਚ ਵਿੱਚ ਜੀ ਬੰਗਰੀ ਚਾਲੇ ਵੱਡੇ ਬੂਮ ਵਾਲੇ ਜਿਹੜੇ ਨੇ ਉਹ ਮਸ਼ੀਨਰੀ ਜਿਹੜੀਆਂ ਹੈ ਵੀ ਨਾ ਮਸ਼ੀਨਰੀ ਉਹ ਵੀ ਸਾਡੇ ਕੰਮ ਕਰ ਰਹੇ ਨੇ ਸਾਰੀਆਂ ਕੱਲ੍ਹ ਤੱਕ ਉਸ ਇੱਥੇ ਆ ਜਣੀਆਂ ਤੇ ਰਸਤੇ ਦੇ ਵਿੱਚ ਜਿਸੀ ਲੱਗਦਾ ਸੀ ਮੌਨਸੂਨ ਜਿਹੜਾ ਪਟਿਆਲਾ ਵਾਸੀ ਜਿਹੜੇ ਨੇ ਅੰਮ੍ਰਲ ਜਿਹੜਾ ਸੰਭਾਲਾ ਉੱਪਰ ਛਾ ਰਹੇ ਨੇ ਉਹ ਕੁਆ ਕੰਧਾ ਕਰ ਰਹੇ ਨੇ ਜਿਹੜੇ ਦੇ ਕਿਨਾਰੇ دو لائن میں میں ہے بارش کا دیکھا پچھلے سال بھی حل جا ہے وہ ادھر لے باہر لیاؤٹر ایریا شہر سا بائن علاج کلیئر ہے وہ کیوں رہے کہ اندر ڈرین کی سفائی ہو چکی ہے اندر آ رہا برساتی پانی کھوڑی دیر نکل جاتا ਇਹਦਾ ਪਿੱਛੋਂ ਜਿਹੜਾ ਪਾਣੀ ਜਦੋਂ ਫਲੱਡ ਗੇਟਸ ਖੁੱਲਦੇ ਨੇ ਪਾਣੀ ਮੈਚਰੀ ਚ ਆਉਂਦਾ ਹੈ ਉਹ ਆਸ਼ਟਰੀ ਬੇਦਰੂਦ ਇਸ ਤਰ੍ਹਾਂ ਚਿੱਤੇ ਆਵਾਗਾਂ ਲੋਕਾਂ ਦੇ ਵਿੱਚ ਸਹਿਮ ਹੈ ਦਾਦਾ ਜਿਨ੍ਹਾਂ ਦਾ ਨੁਕਸਾਨ ਹੋਇਆ ਹੁੰਦਾ ਜਿਹੜਾ ਕਹਿੰਦੇ ਚਾਹ ਦਾ ਸੜਿਆ ਉਹਨਾਂ ਦਾ ਨਸ ਵੀ ਆ ਗਿਆ ਉਹ ਗੱਲ ਹੈ ਕਿ ਆਪਾਂ ਘਬਰਾਣ ਦੀ ਲੋਟ ਕਿਉਂ ਹੈ ਪਿਛਲੇ ਸਾਲ ਮੈਂ ਤਾਂ ਬਰਮਾਧਮ ਦੇ ਕੇ ਅਰਦਾਸ ਕਰਾਂਗੀ ਆ ਭਈ ਨਾ ਕਿ ਜੇ ਕੋਈ ਇਹਦੀ ਗੱਲ ਟੈਨਸ਼ਨ ਲੈ ਕੇ ਆਉਣੀ ਸਰਕਾਰ ਜਿਹੜੀ ਹੈ ਉਹਨਾਂ ਦੇ ਨਾਲ ਉਹਨਾਂ ਦਾ ਐਮਐਲਏ ਉਹਨਾਂ ਦਾ ਬੰਦਾ ਭਰਾ ਉਹਨਾਂ ਦੇ ਨਾਲ ਇਹ ਨਹੀਂ ਕਿ ਕਿਸੇ ਸਾਲ ਦੇ ਦੇ ਆ ਸਰ ਮੌਨਸੂਨ ਸ਼ੁਰੂ ਹੋ ਚੁੱਕਿਆ ਹੈ ਲੱਗਦਾ ਹੈ ਕਿ ਆਪਾਂ ਨੂੰ ਦੇਰੀ ਹੋ ਗਈ ਹੈ ਇਸ ਤੋਂ ਪਹਿਲਾਂ ਸ਼ੁਰੂ ਹੋਣਾ ਚਾਹੀਦਾ ਸੀ ਸਫਾਈ ਜਿਹੜੀ ਹੈ ਕਿ ਮੈਂ ਤੁਹਾਨੂੰ ਕੀ ਕਿਹਾ ਜੀ ਜੀ ਕਿ ਅਪਸਟ੍ਰੀਮ ਡਾਊਨਸਟ੍ਰੀਮ ਦੋਨਾਂ ਤੋਂ ਕੰਮ ਕਰਦੇ ਹੋਏ ਮਿਡ ਤੇ ਹੁਣ ਪਹੁੰਚੇ ਆ ਸਰ ਕੰਮ ਤਾਂ ਸਾਡਾ ਚੱਲ ਰਿਹਾ ਜੀ ਪਹਿਲਾਂ ਦਾ ਚੱਲ ਰਿਹਾ ਕੰਮ ਵੀ ਬਹੁਤ ਐਕਸਟੈਂਸਿਵ ਹੈ ਦੇਖੋ ਪਿਛਲੀ ਵਾਰ ਤੂਸਾਂ ਜਿਹੜਾ ਹੋਇਆ ਜਿਹੜੀਆਂ ਸਾਈਡਾਂ ਤੋਂ ਰੁੜ ਗਈਆਂ ਹੁਣ ਤੁਸੀਂ ਦੇਖ ਸਕਦੇ ਹੋ ਕਿ ਅਸੀਂ 1600 ਸੈਂਡ ਬੈਗਸ ਮਂਗਾਏ ਨੇ ਪਟਿਆਲਾ ਸ਼ਹਿਰ ਵਾਸਤੇ ਸਿੱਧੀ ਮੇਰੇ ਕੰਸਟੀਟੂਐਂਸੀ ਵਾਸਤੇ 1600 ਸੈਂਡ ਬੈਗਸ ਆਏ ਜੀ ਉਹ ਵੀ ਸਾਡੇ ਕੋਲ ਆ ਕੇ ਕੰਟਰੋਲ ਰੂਮ ਹੋਰ ਰੂਮ ਬਣਾ ਦਿੱਤਾ ਕਿ ਨਿਸ਼ਾਨ ਸਾਹਿਬ ਨੇ ਔਰ ਪ੍ਰੇਸ਼ਾਨ ਪਟਿਆਲਾ ਨੇ ਸਾਰੇ ਜਿਹੜੇ ਨੇ ਇੰਤਜ਼ਾਮ ਕਰ ਦਿੱਤੇ ਡੀਵਿਜੀਸ਼ਨ ਡਿਪਾਰਟਮੈਂਟ ਜਿਹੜਾ ਹੈਗਾ ਡਰੇਨੇਜ ਪਾਰਟ ਵਿੱਚ ਹੈਗਾ ਉਹ ਸਾਰੇ ਨੂੰ ਤੁਸੀਂ ਨਾ ਦੇਖ ਕੇ ਵੱਡੀ ਨਦੀ ਤੇ ਝੋਣੀ ਨਹੀਂ ਚੱਲ ਕੰਮ ਕਰ ਆ ਗਏ ਹੈ ਕੋਈ ਲਈ ਲਾਭ ਨਹੀਂ ਸੀ ਕੋਈ ਸੋਚ ਨਹੀਂ ਹੈ ਕਬੂ ਅਗਵਾਦਿਆ ਪਚਾਰਾ ਦੇ ਵਿਧਾਇਕ ਅਜੀਤਪਾਲ ਸਿੰਘ ਕੋਲੀ ਨੇ ਪਚਾਰਾ ਦੇ ਵਿੱਚ ਵਹਿਣ ਵਾਲੀ ਵੱਡੀ ਨਦੀ ਤੇ ਜਾ ਕੇ ਹੜ ਰੋਕੂ ਪ੍ਰਬੰਧ ਦਾ ਜਾਇਜ਼ਾ ਲਿਆ ਉਹਨਾਂ ਨੇ ਕਿਹਾ ਕਿ ਬਰਸਾਤ ਦੇ ਦਿਨਾਂ ਦੇ ਵਿੱਚ ਇਸ ਦਰਿਆ 'ਚ ਪਾਣੀ ਦੀ ਬਹੁਤਾਤ ਹੁੰਦੀ ਹੈ ਜੋ ਕਿ ਗਵੰਡੀ ਰਾਜ ਹਿਮਾਚਲ ਤੋਂ ਵੀ ਛੱਡਿਆ ਜਾਂਦਾ ਹੈ ਜਿਸ ਦੀ ਵਜ੍ਹਾ ਦੇ ਨਾਲ ਨੇੜਲੇ ਇਲਾਕਿਆਂ 'ਚ ਪਾਣੀ ਭਰ ਜਾਂਦਾ ਜੋ ਕਿ ਹੜ ਦਾ ਰੂਪ ਕਾਰਨ ਕਰ ਲੈਂਦਾ ਪਰ ਇਸ ਵਾਰ ਇਸ ਨਦੀ ਨੂੰ ਪੂਰੀ ਤਰ੍ਹਾਂ ਸਾਫ਼ ਕਰ ਦਿੱਤਾ ਗਿਆ ਕੰਟਰੋਲ ਰੂਮ ਵੀ ਬਣਾਇਆ ਗਿਆ ਤਾਂ ਜੋ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਪਹਿਲਾਂ ਜਿਵੇਂ ਦੱਸਿਆ ਆਪ ਸ੍ਰੀ ਦੌਨ ਸਿੰਘ ਦੋਨਾਂ ਖਾਮਾ ਤੋਂ ਅਸੀਂ ਸਪਾਈ ਕਰਦੇ ਆ ਰਹੇ ਸੀ ਮਿਕ ਸੈਕਸ਼ਨ ਜਿਹੜਾ ਹੈ ਸਾਡਾ ਇਹ ਪੈਂਦਾ ਹੈ ਇੱਕ ਹੁਣ ਇੱਥੇ ਤੱਕ ਜੁੜ ਕੇ ਪਹੁੰਚ ਗਈ ਹੈ ਚਾਰ ਦਿਨਾਂ ਦੇ ਵਿੱਚ ਅਸੀਂ ਲੰਬਰ ਰੀਚ ਆਲੇ ਵੱਡੇ ਬੂਮ ਆਲੇ ਜਿਹੜੇ ਨੇ ਉਹ ਮਸ਼ੀਨਾਂ ਜਿਹੜੀਆਂ ਹੈਵੀ ਮਸ਼ੀਨਾਂ ਨੇ ਉਹ ਵੀ ਸਾਡੀਆਂ ਕੰਮ ਕਰ ਰਹੀਆਂ ਨੇ ਸਾਰੀਆਂ ਕੱਲ੍ਹ ਉਸ ਵੇਲੇ ਇੱਥੇ ਆ ਜਣੀਆਂ ਤੇ ਉਸ ਦੇ ਵਿੱਚ ਅਸੀਂ ਲੱਗਦਾ ਸੀ ਮੌਨਸੂਨ ਜਿਹੜਾ ਪਟਿਆਲਾ ਵਾਸੀ ਜਿਹੜੇ ਨੇ ਅੰਮ੍ਰਲ ਜਿਹੜਾ ਸਪੂਨਾ ਉੱਪਰ ਛਾ ਰਹੇ ਨੇ ਉਸ ਤੋਂ ਬਾਅਦ ਕੰਧਾ ਕਰ ਰਹੇ ਹਾਂ ਜਿਹੜੇ ਦੇ ਕਿਰਪਾ ਸਾਡੇ ਮੇਰੇ ਮੇਰੇ ਵੀ ਉਹ ਲਾਈਨ ਏਰੀਆ ਹੈ ਸਾਡੇ ਪਾਰਿਸ ਦਾ ਪਾਣੀ ਨਾਲ ਦਾ ਨਿਕਾਸੀ ਦਾ ਬਹੁਤ ਪਾਣੀ ਪਿੱਛੋਂ ਹੋ ਜੂਗਾ ਪਿੱਛੋਂ ਪਾਣੀ ਆ ਰਿਹਾ ਉਹਨੇ ਪੈਸੇ ਜੁਨੇ ਲਾਭ ਨੋ ਕਰ ਦੋ ਲਾਈਨ ਏਰੀਆ ਦੇ ਵਿੱਚ ਚੈਲੰਜ ਲੱਗਾ ਕਿ ਜਿਹੜਾ ਹੈ ਪਾਣੀ ਕਿਉਂਕਿ ਦੇਖਿਆ ਪਿਛਲੇ ਸਾਲ ਵੀ ਹਰ ਜਿਹੜਾ ਹੈ ਉੱਧਰਲੇ ਬਾਹਰਲੇ ਆਊਟਰ ਏਰੀਆ ਦੇ ਵਿੱਚ ਹੈ ਸ਼ਹਿਰ ਸਾਡਾ ਬਾਇੰਡਾਸ ਕੀ ਹੋ ਰਿਹਾ ਉਹ ਕਿਉਂ ਰਿਹਾ ਕਿਉਂਕਿ ਅੰਦਰ ਬੰਨਦੀ ਸਫਾਈ ਹੋ ਚੁੱਕੀ ਸੀ ਅੰਦਰ ਦਾ ਪਾਣੀ ਬਰਸਾਤੀ ਪਾਣੀ ਕੁਝ ਦਿਨ ਰੁਕਦਾ ਸੀ ਨਿਕਲ ਜਾਂਦਾ ਸੀ ਇਹ ਤਾਂ ਪਿੱਛੋਂ ਜਿਹੜਾ ਪਾਣੀ ਜਦੋਂ ਫਲੱਡ ਗੇਟਸ ਖੁੱਲਦੇ ਨੇ ਪਾਣੀ ਨਿਕਲਦੀ ਹੈ ਉਹ ਆਸ਼ਟਰੀ ਜਿਹੜਾ ਪੁਰਾਣੀ ਇਸ ਸਟੇਪ ਚ ਕੀ ਹੈ ਉਹ ਭਾਵਕਨ ਲੋਕਾਂ ਦੇ ਵਿੱਚ ਸਹਿਮ ਹੈ ਦਾਦਾ ਜਿਨ੍ਹਾਂ ਦਾ ਨੁਕਸਾਨ ਹੋਇਆ ਹੁੰਦਾ ਜਿਹੜਾ ਕਹਿੰਦੇ ਚਾਹ ਦਾ ਸਰੇ ਉਹਨਾਂ ਦਾ ਨਸੀਬ ਹੀ ਆ ਉਹ ਗੱਲ ਹੈ ਕਿ ਆਪਾਂ ਘਬਰਾਣ ਦੀ ਲੋੜ ਨਹੀਂ ਕਿਉਂਕਿ ਪਿਛਲੇ ਸਾਲ ਮੈਦਾਨ ਪਰਮਾਤਮਾ ਦੇਖ ਕੇ ਦਾਸ ਕਰਾਂਗੇ ਕਿ ਅੱਭੀ ਨਾ ਇਹ ਜੇ ਕੋਈ ਇਹ ਗੱਲ ਨੂੰ ਟੈਨਸ਼ਨ ਨਹੀਂ ਕਿ ਉਹਨਾਂ ਸਰਕਾਰ ਜੀ ਇਹ ਉਹਨਾਂ ਨਾਲ ਉਹਦਾ ਐਮਐਲ ਉਹਨਾਂ ਦਾ ਪੰਜਾਬ ਤੋਂ ਆਉਂਦੇ ਨਾਲ ਜਿਹੜੇ ਕਿਸਾਨਾਂ ਦੇ ਸਦੇ ਆ। ਜਮਾਂ ਇਹ ਪਰ ਸੇ ਮੌਸਮ ਦੀ ਨਾਬੂਦੀ ਕਰਕੇ ਸਾਰੇ ਸੈਕਟਰ ਸਰ ਮੌਨਸੂਨ ਸ਼ੁਰੂ ਹੋ ਚੁੱਕਿਆ ਹੈ ਲੱਗਦਾ ਹੈ ਕਿ ਅਪਣ ਦੇਰੀ ਹੋ ਗਈ ਹੈ ਇਸ ਤੋਂ ਪਹਿਲਾਂ ਸ਼ੁਰੂ ਹੋਣਾ ਚਾਹੀਦਾ ਜੀ ਸਬਾਈ ਜੀ ਮੈਂ ਤੁਹਾਨੂੰ ਕੀ ਕਿਹਾ ਸੀ ਜੀ ਇਹ ਅਪਸਟ੍ਰੀਮ ਡਾਊਨਸਟ੍ਰੀਮ ਦੋਨਾਂ ਤੋਂ ਕੰਮ ਕਰਦੇ ਹੋਏ ਮਿਡ ਸੈਕਸ਼ਨ ਤੇ ਹੁਣ ਪਹੁੰਚਿਆ ਹੈ ਕੰਮ ਤਾਂ ਸਾਡਾ ਚੱਲ ਰਿਹਾ ਜੀ ਪਹਿਲਾਂ ਦਾ ਚੱਲ ਰਿਹਾ ਕੰਮ ਵੀ ਬਹੁਤ ਐਕਸਟੈਂਸਿਵ ਹੈ ਦੇਖੋ ਪਿਛਲੀ ਵਾਰ ਪੂਰਸਾਂ ਜਿਹੜਾ ਹੋਇਆ ਜਿਹੜੀਆਂ ਸਾਈਡਾਂ ਤੋਂ ਰੁੜ ਗਈਆਂ ਉਹ ਤੁਸੀਂ ਦੇਖ ਸਕਦੇ ਹੋ ਕਿ ਅਸੀਂ 1600 ਸੈਂਡ ਬੈਗਸ ਮੰਗਾਏ ਨੇ ਪਟਿਆਲਾ ਸ਼ਹਿਰ ਵਾਸਤੇ ਸਿੱਧੀ ਮੇਰੇ ਕੰਸਟੀਟੂਐਂਸੀ ਵਾਸਤੇ 1600 ਸੈਂਡ ਬੈਗਸ ਆਏ ਜੀ ਉਹ ਵੀ ਸਾਡੇ ਕੋਲ ਆ ਕੇ ਕੰਟਰੋਲ ਰੂਮ ਹੋਰ ਰੂਮ ਬਣਾ ਦਿੱਤਾ ਕਮਿਸ਼ਨ ਸਾਹਿਬ ਨੇ ਹੋਰ ਪੇਸ਼ੰਤ ਪਟਿਆਲਾ ਨੇ ਸਾਰੇ ਜਿਹੜੇ ਨੇ ਇੰਤਜ਼ਾਮ ਕਰ ਦਿੱਤੇ ਡਿਵਿਜੀਸ਼ਨ ਡਿਪਾਰਟਮੈਂਟ ਜਿਹੜਾ ਹੈਗਾ ਡਰੇਨੇਜ ਪਾਰਟ ਵਿੱਚ ਹੈਗਾ ਉਹ ਸਾਰੇ ਨੂੰ ਅਸੀਂ ਸਨਾ ਦੇ ਗਏ ਵੱਡੀ ਨਦੀ ਦੇ ਝੁੰਡੀ ਨੇ ਜਾਲ ਕੰਮ ਕਰ ਆ ਗਏ ਤੇ ਲਈ ਲਾਭ ਨਹੀਂ ਸੀ ਕੋਈ ਸੋਚ ਨਹੀਂ ਹੈ ਡਿਵਿਜੀਸ਼ਨ ਇੱਕ ਸੋ ਕਿ ਬਟਿਆ ਪਚਾਰਾ ਦੇ ਵਿਧਾਇਕ ਅਜੀਤਪਾਲ ਸਿੰਘ ਕੋਲੀ ਨੇ ਪਚਾਰਾ ਦੇ ਵਿੱਚ ਵਹਿਣ ਵਾਲੀ ਵੱਡੀ ਨਦੀ ਤੇ ਜਾ ਕੇ ਹੜ ਰੋਖੂ ਪਰਬੰਧ ਦਾ ਜਾਇਜ਼ਾ ਲਿਆ ਉਹਨਾਂ ਨੇ ਕਿਹਾ ਕਿ ਬਰਸਾਤ ਦੇ ਦਿਨਾਂ ਦੇ ਵਿੱਚ ਇਸ ਦਰਿਆ 'ਚ ਪਾਣੀ ਦੀ ਬਹੁਤਾਤ ਹੁੰਦੀ ਹੈ ਜੋ ਕਿ ਗਵੰਡੀ ਰਾਜ ਹਿਮਾਚਲ ਤੋਂ ਵੀ ਛੱਡਿਆ ਜਾਂਦਾ ਹੈ ਜਿਸ ਦੀ ਵਜ੍ਹਾ ਦੇ ਨਾਲ ਨੇੜਲੇ ਇਲਾਕਿਆਂ 'ਚ ਪਾਣੀ ਭਰ ਜਾਂਦਾ ਜੋ ਕਿ ਹੜ ਦਾ ਰੂਪ ਕਾਰਨ ਕਰ ਲੈਂਦਾ ਪਰ ਇਸ ਵਾਰ ਇਸ ਨਦੀ ਨੂੰ ਪੂਰੀ ਤਰ੍ਹਾਂ ਸਾਫ਼ ਕਰ ਦਿੱਤਾ ਗਿਆ ਕੰਟਰੋਲ ਰੂਮ ਵੀ ਬਣਾਇਆ ਗਿਆ ਤਾਂ ਜੋ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਪਹਿਲਾਂ ਜਿਵੇਂ ਦੱਸਿਆ ਆਪ ਸੀਨ ਡਾਉਨ ਸੀਨ ਕੋਨਾ ਖਮਾ ਤੋਂ ਅਸੀਂ ਨੂੰ ਭਾਈ ਕਰਦੇ ਆ ਰਹੇ ਸੀ ਮਿਡ ਸੈਕਸ਼ਨ ਜਿਹੜਾ ਹੈ ਸਾਡਾ ਇਹ ਪਹਿੰਕਾ ਇੱਕ ਮਹੀਨੇ ਦੇ ਤੱਕ ਮੁਕੀ ਪਹੁੰਚ ਗਈ ਹੈ ਉਹ ਚਾਰ ਦਿਨਾਂ ਦੇ ਵਿੱਚ ਜਿਹੜੀ ਲੰਬਰ ਰੀਚ ਆਲੇ ਵੱਡੇ ਬੂਮ ਵਾਲੇ ਜਿਹੜੇ ਨੇ ਉਹ ਮਸ਼ੀਨ ਜਿਹੜੀਆਂ ਹੈਵੀ ਉਹ ਵੀ ਚੱਲਿਆ ਕੰਮ ਕਰ ਰਹੀਆਂ ਨੇ ਕਾਰੀਆਂ ਕੱਲ ਪਰਸੋਂ ਇੱਥੇ ਆ ਜਣੀਆਂ ਤੇ ਅਸੀਂ ਨੂੰ ਅਸੀਂ ਲੱਗਦਾ ਸੀ ਬੌਂਸਨ ਨੂੰ ਜਿਹੜਾ ਪਟਿਆਲਾ ਵਾਸੀ ਜਿਹੜੇ ਨੇ ਅੰਮ੍ਰਲ ਜਿਹੜਾ ਸੰਭਾਲਾ ਉੱਪਰ ਘਟਾ ਰਹੇ ਨੇ ਉਸ ਤੋਂ ਬਾਅਦ ਸਿਕੰਦਾ ਕਰ ਰਹੇ ਨੇ ਜਦੋਂ ਦੇਖਣੇ ਪਿਆ ਸਾਨੂੰ ਮਿਲਿਆ ਕਿ ਰੇਨ ਮੀਗਰ ਉਹ ਲਾਈਨ ਏਰੀਆ ਹੈ ਸਾਡੇ ਪਾਰਿਸ ਦਾ ਪਾਣੀ ਨਾਲ ਦਾ ਸਥਾਨਿਕ ਹੈ ਸਾਨੂੰ ਬੜਾ ਪਾਣੀ ਪਿੱਛੋਂ ਆਉਂਦਾ ਸੀ ਪਿੱਛੋਂ ਪਾਣੀ ਆ ਰਿਹਾ ਉਹਨੇ ਪੈਸੇ ਜਿਹਨੇ ਲਾਭ ਨੋ ਕਰੇ ਦੋ ਲਾਈਨ ਏਰੀਆ ਦੇ ਵਿੱਚ ਟੈਂਸ਼ਨ ਲੱਗਾ ਕਿ ਜਿਹੜਾ ਹੈ ਪਾਣੀ ਕਿਉਂ ਹੈ ਤੁਸੀਂ ਦੇਖਿਆ ਪਿਛਲੇ ਸਾਲ ਵੀ ਹਰ ਜਿਹੜਾ ਹੈ ਉਹ ਅੰਦਰਲੇ ਬਾਹਰਲੇ ਆਊਟਰ ਏਰੀਆ ਦੇ ਵਿੱਚ ਹੈ ਸ਼ਹਿਰ ਸਾਡਾ ਬਾਇੰਡਾਜ ਕੀ ਹੋ ਜਾ ਉਹ ਕਿਉਂ ਰਿਹਾ ਕਿਉਂਕਿ ਅੰਦਰ ਬਿੰਦੀ ਸਫਾਈ ਹੋ ਚੁੱਕੀ ਸੀ ਅੰਦਰ ਆਦਾ ਪਾਣੀ ਬਸਾ ਦੇ ਪਾਣੀ ਕੁਝ ਨਹੀਂ ਉੱਤਲਾ ਨਿਕਲ ਜਾਂਦਾ ਇਹਦਾ ਪਿੱਛੋਂ ਜਿਹੜਾ ਪਾਣੀ ਜਦੋਂ ਫਲੱਡ ਗੇਟਸ ਖੁੱਲਦੇ ਨੇ ਆਣੀ ਕੱਚੀ ਚਾਹਤ ਹੈ ਉਹ ਵਾਸ਼ਟਰੀ ਪੇਡਾ ਦੇ ਇਸ ਸਟੈਪ ਚ ਪਈ ਹੈ ਉਹ ਮਾਹਵਕੈਂ ਲੋਕਾਂ ਦੇ ਵਿੱਚ ਸਹਿਮ ਹੈ ਦਾਇਰਾ ਜਿਨ੍ਹਾਂ ਦਾ ਨੁਕਸਾਨ ਹੋਇਆ ਹੁੰਦਾ ਜਿਹੜਾ ਕਹਿੰਦੇ ਚਾਹ ਦਾ ਸਰਿਆ ਹੁੰਦਾ ਦਾ ਨੁਸਬੀ ਆਪਾਂ ਉਹ ਗੱਲ ਹੈ ਕਿ ਆਪਾਂ ਖਬਰਾਂ ਦੀ ਰੋਲ ਪਿਛਲੇ ਸਾਲ ਮੈਂ ਤਾਂ ਬਖਵਾਦਮ ਦੇ ਕੇ ਅਰਦਾਸ ਕਰਨਾ ਕਿ ਆਵੇ ਨਾ ਤੇ ਜੇ ਕੋਈ ਇਹਦੀ ਗੱਲ ਟੈਂਸ਼ਨ ਲੱਗੀ ਹੋਣੀ ਸਰਕਾਰ ਜੀ ਇਹ ਉਹਨਾਂ ਦੇ ਨਾਲ ਉਹਦਾ ਐਮਐਲਏ ਨੇ ਪੰਜਾਬ ਤੋਂ ਆਉਂਦੇ ਨਾਲ ਇਹ ਕਿਸ਼ਾਨਾਂ ਦੇ ਸੁਨੇਹਾਂ ਹੈ ਕਿ ਬਹੁਤ ਸੇ ਮੁਹਬਤ ਨਾਲ ਆਵੇ ਉਹਦੇ ਕਰਕੇ ਸਾਰੇ ਸੈਕਟਰ ਸਰ ਮੌਨਸੂਨ ਸ਼ੁਰੂ ਹੋ ਚੁੱਕਿਆ ਹੈ ਲੱਗਦਾ ਹੈ ਕਿ ਅਪਣ ਦੇਰੀ ਹੋ ਗਈ ਹੈ ਇਸ ਤੋਂ ਪਹਿਲਾਂ ਸ਼ੁਰੂ ਹੋਣਾ ਚਾਹੀਦਾ ਜੇ ਸਮਾਂ ਹੀ ਦੇਗੀ ਮੈਂ ਤੁਹਾਨੂੰ ਕੀ ਕਿਹਾ ਸੀ ਜੀ ਇਹ ਅਪਸਟ੍ਰੀਮ ਡਾਊਨਸਟ੍ਰੀਮ ਦੋਨਾਂ ਤੋਂ ਕੰਮ ਕਰਦੇ ਹੋਏ ਮਿਡ ਸੈਕਸ਼ਨ ਤੇ ਹੁਣ ਪਹੁੰਚੇ ਹਾਂ ਕੰਮ ਤਾਂ ਸਾਡਾ ਚੱਲ ਰਿਹਾ ਜੀ ਪਹਿਲਾਂ ਦਾ ਚੱਲ ਰਿਹਾ ਕੰਮ ਵੀ ਬਹੁਤ ਐਕਸਟੈਂਸਿਵ ਹੈ ਦੇਖੋ ਪਿਛਲੀ ਵਾਰ ਪੂਰਖਾਂ ਜਿਹੜਾ ਹੋਇਆ ਜਿਹੜੀਆਂ ਸਾਈਡਾਂ ਨੇ ਰੁੜ ਗਈਆਂ ਉਹ ਤੁਸੀਂ ਦੇਖ ਸਕਦੇ ਹੋ ਕਿ ਅਸੀਂ 1600 ਸੈਂਡ ਬੈਗਸ ਮੰਗਾਏ ਨੇ ਪਟਿਆਲਾ ਸ਼ਹਿਰ ਵਾਸਤੇ ਸਿੱਧੀ ਮੇਰੇ ਕੌਨਸੀਲੀਅੰਸੀ ਵਾਸਤੇ 1600 ਸੈਂਡ ਬੈਗਸ ਆਏ ਜੀ ਉਹ ਵੀ ਸਾਡੇ ਕੋਲ ਆਗੇ ਕੰਟਰੋਲ ਰੂਮ ਵਾਰੂਮ ਬਣਾ ਦੇ ਤੱਕ ਨਿਸ਼ਾਨ ਸਾਹਿਬ ਨੇ ਕਾਰਪੋਰੇਸ਼ਨ ਪਟਿਆਲਾ ਨੇ ਸਾਰੇ ਜਿਹੜੇ ਨੇ ਇੰਤਜ਼ਾਮ ਕਰ ਦਿੱਤੇ ਡਿਵੀਗੇਸ਼ਨ ਡਿਪਾਰਟਮੈਂਟ ਜਿਹੜਾ ਹੈਗਾ ਜਿਹਨੇ ਇਸ ਪਾਸੇ ਤੇ ਰਹਿਗਾ ਉਹ ਸਾਰੇ ਨੂੰ ਨਹੀਂ ਨਾ ਦੇਣਗੇ ਵੱਡੀ ਨਦੀ ਤੇ ਛੋਟੀ ਨਹਿਰਾਂ ਦਾ ਕੰਮ ਚਲਾ ਰਹੇ ਆ ਤੇ ਇਹਦੀ ਅਲਾਮੀ ਕਿਸੇ ਕੁਸ਼ਨ ਨਹੀਂ ਹੈ ਨਾ ਵੀ ਜਿੰਦਗੀ ਦਾ ਕੰਬੂ ਸੋ ਕਿ ਬਟਿਆ ਪਚਾਰਾ ਦੇ ਵਿਧਾਇਕ ਅਜੀਤਪਾਲ ਸਿੰਘ ਕੋਲੀ ਨੇ ਪਚਾਰਾ ਦੇ ਵਿੱਚ ਵਹਿਣ ਵਾਲੀ ਵੱਡੀ ਨਦੀ ਤੇ ਜਾ ਕੇ ਹੜ ਰੋਕੂ ਪਰਬੰਧਾ ਦਾ ਜਾਇਜ਼ਾ ਲਿਆ ਉਹਨਾਂ ਨੇ ਕਿਹਾ ਕਿ ਬਰਸਾਤ ਦੇ ਦਿਨਾਂ ਦੇ ਵਿੱਚ ਇਸ ਦਰਿਆ 'ਚ ਪਾਣੀ ਦੀ ਬਹੁਤਾਤ ਹੁੰਦੀ ਹੈ ਜੋ ਕਿ ਗਵੰਡੀ ਰਾਜ ਹਿਮਾਚਲ ਤੋਂ ਵੀ ਛੱਡਿਆ ਜਾਂਦਾ ਹੈ ਜਿਸ ਦੀ ਵਜ੍ਹਾ ਦੇ ਨਾਲ ਨੇੜਲੇ ਇਲਾਕਿਆਂ 'ਚ ਪਾਣੀ ਭਰ ਜਾਂਦਾ ਜੋ ਕਿ ਹੜ ਦਾ ਰੂਪ ਧਾਰਨ ਕਰ ਲੈਂਦਾ ਪਰ ਇਸ ਵਾਰ ਇਸ ਨਦੀ ਨੂੰ ਪੂਰੀ ਤਰ੍ਹਾਂ ਸਾਫ਼ ਕਰ ਦਿੱਤਾ ਗਿਆ ਕੰਟਰੋਲ ਰੂਮ ਵੀ ਬਣਾਇਆ ਗਿਆ ਤਾਂ ਜੋ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਪਹਿਲਾਂ ਜਿਵੇਂ ਦੱਸਿਆ ਆਪ ਸੀਨ ਡਾਊਨ ਸੀ ਦੋਨਾਂ ਖਾਮਾ ਤੋਂ ਅਸੀਂ ਸੰਭਾਈ ਕਰਦੇ ਆ ਰਹੇ ਸੀ ਮਿਡ ਸੈਕਸ਼ਨ ਜਿਹੜਾ ਹੈ ਸਾਡਾ ਇਹ ਦਾ ਇਹ ਪੈਂਦਾ ਹੈ ਇੱਕ ਮਿੰਟ ਹੁਣ ਇੱਥੇ ਤੱਕ ਜੁੜ ਕੇ ਪਹੁੰਚ ਗਏ ਆ ਤੇ ਦੋ ਚਾਰ ਬਣਾ ਦੇ ਵਿੱਚ ਵਿੱਚ ਜਿਹੜੀ ਲੰਬਰ ਰੀਚ ਆਲੇ ਵੱਡੇ ਬੂਮ ਵਾਲੇ ਜਿਹੜੇ ਨੇ ਉਹ ਮਸ਼ੀਨ ਜਿਹੜੀਆਂ ਹੈਵੀਟ ਦਾ ਮਸ਼ੀਨਟ ਹੈ ਉਹ ਵੀ ਚੱਲੀਆਂ ਕੰਮ ਕਰ ਰਹੀਆਂ ਨੇ ਚਾਰੀਆਂ ਕੱਲ੍ਹ ਤੋਂ ਇੱਥੇ ਆ ਜਣੀਆਂ ਤੇ ਅੱਜ ਦੇ ਵਿੱਚ ਅਸੀਂ ਇਹ ਲੱਗਦਾ ਸੀ ਮੌਨਸੂਨ ਨੂੰ ਜਿਹੜਾ ਪਟਿਆਲਾ ਵਾਸੀ ਜਿਹੜੇ ਨੇ ਅੰਮ੍ਰਾ ਜਿਹੜਾ ਸੰਪੂਰਨ ਉੱਪਰ ਛੜਾ ਰਹੇ ਨੇ ਉਸ ਤੋਂ ਬਾਅਦ ਸਿਕੰਧਾ ਕਰ ਰਹੇ ਹਾਂ ਜਿਹੜੇ ਦੇ ਖੇਤਾਂ ਪਰਿਆਲਾ ਸਾਡੇ ਮੇਨਟੇਨੈਂਸ ਮੈਂ ਵੀ ਉਹ ਲਾਈਨ ਏਰੀਆ ਹੈ ਸਾਡੇ ਪਾਰਿਸ ਦਾ ਪਾਣੀ ਨਾਲ ਦਾ ਸੰਗਤ ਪਾਣੀ ਕਿੱਥੋਂ ਆਉਂਦਾ ਉਹ ਪਿੱਛੋਂ ਪਾਣੀ ਆ ਰਿਹਾ ਉਹਨੇ ਪੈਸੇ ਜਿਹਨੇ ਲਾਭ ਨੋ ਕਰੇ ਦੋ ਲਾਈਨ ਏਰੀਆ ਦੇ ਵਿੱਚ ਚੈਲੰਜ ਲੱਗਾ ਕਿ ਜਿਹੜਾ ਹੈ ਪਾਣੀ ਕਿਹਦੇ ਦੇਖਿਆ ਪਿਛਲੇ ਸਾਲ ਵੀ ਹਰ ਜਿਹੜਾ ਹੈ ਔਰ ਅੰਦਰle ਬਾਹਰle ਆਊਟਰ ਏਰੀਆ ਦੇ ਵਿੱਚ ਇਹ ਸਾਡਾ ਬਾਇੰਡਾਸ ਕੀ ਹੋ ਗਿਆ ਉਹ ਕਿਉਂ ਰਿਹਾ ਕਿਉਂਕਿ ਅੰਦਰ ਬੰਨਦੀ ਸਫਾਈ ਹੋ ਚੁੱਕੀ ਸੀ ਅੰਦਰ ਦਾ ਪਾਣੀ ਬਰਸਾਤੀ ਪਾਣੀ ਕੁਝ ਨਹੀਂ ਉੱਗਦਾ ਨਿਕਲ ਜਾਂਦਾ ਸੀ ਇਹਦਾ ਪਿੱਛੂ ਜਿਹੜਾ ਪਾਣੀ ਚੋਂ ਸਲੱਟ ਗੇਟਸ ਖੁੱਲਦੇ ਰਹਿੰਦੇ ਰਹਿੰਦੇ ਆ। ਆਣੀ ਨਿਕਲਦੀ ਆ। ਉਹ ਵਾਸ਼ਟਰੀ ਪੇਡਾ ਦੇ ਇਸ ਸਟੈਪ ਚ ਤੇ ਹੈ। ਉਹ ਮਾਹਵਕ ਹੈ ਲੋਕਾਂ ਦੇ ਵਿੱਚ ਸਹਿਮ ਹੈ ਦਾਇਰਾ ਜਿਨ੍ਹਾਂ ਦਾ ਨੁਕਸਾਨ ਹੋਇਆ ਹੁੰਦਾ ਹੈ। ਜਿਹੜਾ ਕਹਿੰਦੇ ਚਾਹ ਦਾ ਸਰਿਆ ਹੁੰਦਾ ਤਾਂ ਨਸ ਵੀ ਆਟਾ ਉਹ ਗੱਲ ਹੈ ਕਿ ਆਪਾਂ ਘਬਰਾਣ ਚਾਹੀਦੀ। ਮੈਂ ਪਿਛਲੇ ਸਾਲ ਮੈਂ ਤਾਂ ਬਰਮਾਦਮੇਂ ਦੇ ਕੇ ਅਰਜ਼ੀ ਕਰਨਾ ਕਿ ਇਹ ਆਵੇ ਹੀ ਨਾ। ਤੇ ਜੇ ਕੋਈ ਇਹਦੀ ਗੱਲ ਪੈਂਚਲ ਨੇ ਜਿਹੜੀ ਸਰਕਾਰ ਜਿਹੜੀ ਉਹਨਾਂ ਦੇ ਨਾਲ ਉਹਦਾ ਐਮਐਲੂ ਨਾਲ ਪੰਜਾਬ ਤੋਂ ਆਉਂਦੇ ਨਾਲ ਇਹਨੇ ਪਿਛਲੇ ਕਾਲੇ ਕਿਤੇ ਆ ਕਿ ਇੱਕ ਬਹਿਣਾ ਦਮਾਂ ਦੇ ਪਰ ਸਰ ਮੌਂਸੂਨ ਅਜੇ ਉੱਤੇ ਕਰਕੇ ਸਾਰੇ ਸੈਕਟਰ ਸਰ ਮੌਂਸੂਨ ਸ਼ੁਰੂ ਹੋ ਚੁੱਕਿਆ ਹੈ ਲੱਗਦਾ ਹੈ ਕਿ ਅਪਣ ਦੇਰੀ ਹੋ ਗਈ ਹੈ ਇਸ ਤੋਂ ਪਹਿਲਾਂ ਸ਼ੁਰੂ ਹੋਣਾ ਚਾਹੀਦਾ ਜੇ ਸਬਾਈ ਜਿਹੜੀ ਹੈਗੀ ਮੈਂ ਤੁਹਾਨੂੰ ਕੀ ਕਿਹਾ ਸੀ ਜੀ ਕਿ ਅਪਸਟ੍ਰੀਮ ਡਾਊਨਸਟ੍ਰੀਮ ਦੋਨਾਂ ਤੋਂ ਕੰਮ ਕਰਦੇ ਹੋਏ ਮਿਡ ਸੈਕਸ਼ਨ ਤੇ ਹੁਣ ਪਹੁੰਚੇ ਹਾਂ ਜੀ ਕੰਮ ਤਾਂ ਸਾਡਾ ਚੱਲ ਰਿਹਾ ਜੀ ਪਹਿਲਾਂ ਦਾ ਚੱਲ ਰਿਹਾ ਕੰਮ ਵੀ ਬਹੁਤ ਐਕਸਟੈਂਸਿਵ ਹੈ ਦੇਖੋ ਪਿਛਲੀ ਵਾਰ ਤੂਸਾਨ ਜਿਹੜਾ ਹੋਇਆ ਜਿਹੜੀਆਂ ਸਾਈਡਾਂ ਨੇ ਰੁੜ ਗਈਆਂ ਉਹ ਤੁਸੀਂ ਦੇਖ ਸਕਦੇ ਹੋ ਕਿ ਅਸੀਂ 1600 ਸੈਂਡ ਬੈਗਸ ਮੰਗਾਏ ਨੇ ਪਟਿਆਲਾ ਸ਼ਹਿਰ ਵਾਸਤੇ ਸਿੱਧੀ ਮੇਰੇ ਕੌਨਸਟੀਚੁਐਂਸੀ ਵਾਸਤੇ 1600 ਸੈਂਡ ਬੈਗਸ ਆਏ ਜੀ ਉਹ ਵੀ ਸਾਡੇ ਕੋਲ ਆਗੇ ਕੰਟਰੋਲ ਰੂਮ ਵਾਰੂਮ ਬਣਾਦੇ ਤੱਕ ਮੈਸਰ ਸਾਹਿਬ ਨੇ ਕਾਰਪੋਰੇਸ਼ਨ ਪਟਿਆਲਾ ਨੇ ਸਾਰੇ ਜਿਹੜੇ ਨੇ ਇੰਤਜ਼ਾਮ ਕਰ ਦਿੱਤੇ ਡੀਰੀਗੇਸ਼ਨ ਡਿਪਾਰਟਮੈਂਟ ਜਿਹੜਾ ਹੈਗਾ ਡਰੇਨੇਜ ਪਾਰਟ ਜਿਹੜਾ ਹੈਗਾ ਉਹ ਸਾਰੇ ਨੂੰ ਅਸੀਂ ਨਾ ਦੇ ਕੇ ਵੱਡੀ ਨਦੀ ਦੇ ਛੁੱਟੇ ਨਹੀਂ ਚਲਾ ਕਢਾ ਆ ਗਏ ਹੈ ਤੇ ਇਹਦੀ ਲਾਗਨੀ ਕੋਈ ਸਿਚੁਏਸ਼ਨ ਨਹੀਂ ਹੈ ਜਬ ਵੀ ਜਿੰਦਗੀ ਹੈ ਤੋ ਕਿਹਾ ਤੇ ਪਚਾਰਾ ਦੇ ਵਿਧਾਇਕ ਅਜੀਤਪਾਲ ਸਿੰਘ ਕੋਲੀ ਨੇ ਪਚਾਰਾ ਦੇ ਵਿੱਚ ਵਹਿਣ ਵਾਲੀ ਵੱਡੀ ਨਦੀ ਤੇ ਜਾ ਕੇ ਹੜ ਰਖੂ ਪਰਬੰਧਾ ਦਾ ਜਾਇਜ਼ਾ ਲਿਆ ਉਹਨਾਂ ਨੇ ਕਿਹਾ ਕਿ ਬਰਸਾਤ ਦੇ ਦਿਨਾਂ ਦੇ ਵਿੱਚ ਇਸ ਦਰਿਆ ਚ ਪਾਣੀ ਦੀ ਬਹੁਤਾਤ ਹੁੰਦੀ ਹੈ ਜੋ ਕਿ ਗਵੰਡੀ ਰਾਜ ਹਿਮਾਚਲ ਤੋਂ ਵੀ ਛੱਡਿਆ ਜਾਂਦਾ ਹੈ ਜਿਸ ਦੀ ਵਜ੍ਹਾ ਦੇ ਨਾਲ ਨੇੜਲੇ ਇਲਾਕਿਆਂ ਚ ਪਾਣੀ ਪਰ ਜਾਂਦਾ ਜੋ ਕਿ ਹੜ ਦਾ ਰੂਪ ਧਾਰਨ ਕਰ ਲੈਂਦਾ ਪਰ ਇਸ ਵਾਰ ਇਸ ਨਦੀ ਨੂੰ ਪੂਰੀ ਤਰ੍ਹਾਂ